ਕਿਸ ਤਰ੍ਹਾਂ ਦੇਖਦੇ ਹੋ ਅੱਜ ਦੇ ਮਾਹੌਲ ਨੂੰ?
ਬਹੁਤ ਚੰਗਾ ਖੁਸ਼ਗਵਾਰ ਮਾਹੌਲ ਆ।
ਸਾਡੇ ਬੰਦੇ ਪੂਰੇ ਚੁਕੰਨੇ ਆ, ਜੇ ਮਾੜੀ ਕੋਈ ਸ਼ਰਾਰਤ ਹੋਈ, ਅਸੀਂ ਨਾਲ ਦੀ ਨਾਲ ਕਾਨੂੰਨੀ ਕਾਰਵਾਈ ਤਿਆਰ ਆ।
ਆਪਣੇ ਵੋਟ ਵਾਲੇ ਜਿਹੜੇ ਉੱਥੇ ਲਾਈਨ 'ਚ ਲੱਗੋ, ਵੋਟ ਵਾਲੇ, ਬਾਕੀ ਚਲੋ ਬਾਹਰ।
ਔਰ ਅਮਨ ਅਮਾਨ ਨਾਲ ਵੋਟਿੰਗ ਹੋ ਰਹੀ ਹੈ।
ਨਕਲੀ ਆਮ ਆਦਮੀ ਪਾਰਟੀ ਹੈ, ਇਹਨਾਂ ਨੂੰ ਅੱਜ ਲੋਕੀ ਜਵਾਬ ਦੇਣਗੇ।
ਅੱਗੇ ਚਲੋ ਬਾਹਰ, ਚਲੋ ਚਲੋ।
ਉਮੀਦ ਕਰਦੇ ਆ ਨਗਰ ਵਾਸੀ ਇਸੇ ਤਰ੍ਹਾਂ ਸਾਥ ਦਿੰਦੇ ਰਹਿਣਗੇ।
ਵੋਟ ਪਾ ਲਈ ਤੁਸੀਂ? ਚਲੋ ਚਲੋ ਬਾਹਰ।
ਕੀ ਲੱਗਦਾ ਹੈ, ਜਿੱਤ ਪੱਕੀ ਹੈ ਜੀ?
ਜਿੱਤ ਦਾ ਲੋਕਾਂ ਨੂੰ ਪਤਾ, ਮੇਰੇ ਪ੍ਰਮਾਤਮਾ ਨੂੰ ਪਤਾ।
ਰੁਕਣਾ ਨਹੀਂ ਇੱਥੇ। ਇਹ ਤਾਂ ਮੈਨੇਜਰ, ਤੁਸੀਂ ਚਲੋ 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 ਬਾਈ, ਨਹੀਂ ਫਾਲਤੂ ਬੰਦੇ ਨਾ ਖੜੋ, ਚਲੋ।
ਨਗਰ ਕੌਂਸਲ ਜਿਮਨੀ ਚੋਣ ਅੱਜ ਅਖੀਰਲਾ ਦਿਨ ਹੈ, ਤਾਂ ਸਾਡੇ ਨਾਲ ਵਿਧਾਨ ਸਭਾ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਦੇ ਬ੍ਰਦਰ ਸਾਡੇ ਨਾਲ ਜੁੜੇ ਵੀਰਿੰਦਰ ਜੀ, ਗੱਲਬਾਤ ਕਰਦੇ ਆ। ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਦੇ ਮਾਹੌਲ ਨੂੰ?
ਬਹੁਤ ਚੰਗਾ ਖੁਸ਼ਗਵਾਰ ਮਾਹੌਲ ਆ, ਲੋਕਾਂ ਦਾ ਸਾਥ ਹੈ ਔਰ ਅਮਨ ਅਮਾਨ ਨਾਲ ਵੋਟਿੰਗ ਹੋ ਰਹੀ ਹੈ। ਉਮੀਦ ਕਰਦੇ ਆ ਨਗਰ ਵਾਸੀ ਇਸੇ ਤਰ੍ਹਾਂ ਸਾਥ ਦਿੰਦੇ ਰਹਿਣਗੇ ਔਰ ਰਿਜ਼ਲਟ ਵੀ ਸ਼ਾਨ ਮੱਤੇ ਹੋਣਗੇ।
ਕੀ ਲੱਗਦਾ ਹੈ, ਜਿੱਤ ਪੱਕੀ ਹੈ ਜੀ?
ਇਹ ਜਿੱਤ ਦਾ ਲੋਕਾਂ ਨੂੰ ਪਤਾ, ਮੇਰੇ ਪ੍ਰਮਾਤਮਾ ਨੂੰ ਪਤਾ, ਪਰ ਅਸੀਂ ਉਮੀਦ ਕਰਦੇ ਹਾਂ ਵੀ ਜਿੱਤ ਸਾਡੀ ਪੱਕੀ ਹੈ।
ਰਸ਼ ਦੇ ਹਿਸਾਬ ਨਾਲ ਲੱਗਦਾ ਉਤਸ਼ਾਹ ਬੜਾ ਲੋਕਾਂ ਦੇ ਵਿੱਚ।
ਹਾਂ, ਬਹੁਤ ਉਤਸ਼ਾਹ ਲੋਕਾਂ 'ਚ ਉਤਸ਼ਾਹ, ਕਿਉਂਕਿ ਲੋਕ ਸਰਕਾਰ ਦੁਆਰਾ ਕੀਤੇ ਗਏ ਕੰਮਾਂ ਦੀ ਪ੍ਰੋੜਤਾ ਕਰਦੇ ਆ ਔਰ ਉਮੀਦ ਕਰਦੇ ਆ ਸਰਕਾਰ ਤੋਂ ਕਿ ਹੋਰ ਇਹ ਤੋਂ ਵੱਧ ਬਿਹਤਰ ਸਮਾਜ ਦੀ ਭਲਾਈ ਲਈ, ਨਗਰ ਕੋਟਕਪੂਰਾ ਸ਼ਹਿਰ ਦੀ ਭਲਾਈ ਲਈ ਬਿਹਤਰ ਕੰਮ ਹੋਣਗੇ।
ਧੰਨਵਾਦ। ਤਾਂ ਤੁਸੀਂ ਦੇਖ ਸਕਦੇ ਹੋ, ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਛੋਟੇ ਬ੍ਰਦਰ ਨੇ ਵੀਰਿੰਦਰ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਸ਼ਾਂਤਮਈ ਦੇ ਨਾਲ ਇਲੈਕਸ਼ਨ ਜਿਹੜੇ ਹੈਗੇ ਆ ਉਹ ਸਿਰੇ ਜ਼ਰੂਰ ਚੜ ਰਹੇ ਨੇ। ਅੱਜ ਕਾਂਗਰਸ ਦਾ ਮਾਹੌਲ ਜਿਹੜਾ ਹੈਗਾ, ਤੁਸੀਂ ਬੂਥ ਤੇ ਬੈਠੇ ਹੋ ਕਾਂਗਰਸ ਦੇ, ਕਿਵੇਂ ਲੱਗਦਾ?
ਅੱਜ ਬਹੁਤ ਵਧੀਆ ਮਾਹੌਲ ਹੈ ਜੀ, ਲੋਕੀ ਬੜੇ ਉਤਸ਼ਾਹ ਨਾਲ ਵੋਟ ਪਾ ਰਹੇ ਆ ਔਰ ਸਾਨੂੰ ਪੂਰੀ ਉਮੀਦ ਹੈ ਵੀ ਕਾਂਗਰਸ ਦਾ ਜਿਹੜਾ ਹੈਗਾ ਘਰ ਘਰ ਵਿੱਚ ਕਾਂਗਰਸ ਫੇਰ ਦੁਬਾਰਾ ਆ ਰਹੀ ਹੈ। ਜਿਹੜੀ ਇਹ ਨਕਲੀ ਆਮ ਆਦਮੀ ਪਾਰਟੀ ਆਈ ਆ, ਜਿਹੜੇ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਵਿੱਚੋਂ ਬੰਦੇ ਉਠਾ ਕੇ ਮਿਸਤਰੀਆਂ ਦੇ ਨਾਂ ਲਿਖਿਆ ਕਰਾਂਗੇ, ਅੱਜ ਉਹਨਾਂ ਦਾ ਮੂੰਹ ਤੋੜ ਜਵਾਬ ਦੇਣਗੇ। ਨਕਲੀ ਆਮ ਆਦਮੀ ਪਾਰਟੀ ਹੈ, ਇਹਨਾਂ ਨੂੰ ਅੱਜ ਲੋਕੀ ਜਵਾਬ ਦੇਣਗੇ। ਸੋ ਅੱਜ ਇਹਨਾਂ ਦੀ ਝਾੜੂ ਖਿੱਲਰ ਜਾਣੀ ਹੈ।
ਸ਼ਾਂਤਮਈ ਮਾਹੌਲ ਹੈ ਵੈਸੇ।
ਹਾਂ, ਅੱਜ ਦਾ ਦਿਨ ਸ਼ਾਂਤਮਈ ਹੈ। ਬਾਕੀ ਸਾਡੇ ਬੰਦੇ ਪੂਰੇ ਚੁਕੰਨੇ ਆ, ਜੇ ਮਾੜੀ ਕੋਈ ਸ਼ਰਾਰਤ ਹੋਈ, ਅਸੀਂ ਨਾਲ ਦੀ ਨਾਲ ਕਾਨੂੰਨੀ ਕਾਰਵਾਈ ਤਿਆਰ ਹੈ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਅੱਜ ਵੋਟ ਜਿਹੜੀ ਪੈ ਰਹੀ ਹੈ ਤੇ ਲੋਕਾਂ ਦੇ ਵਿੱਚ ਜਿਹੜਾ ਰਸ਼ ਆ, ਉਸ ਨੂੰ ਲੈ ਕੇ ਉਤਸ਼ਾਹ ਜਿਹੜਾ ਹੈਗਾ ਲੋਕਾਂ ਵਿੱਚ ਜ਼ਰੂਰ ਦੇਖ ਸਕਦੇ ਹੋ। ਕੈਮਰਾ ਪਰਸਨ ਕ੍ਰਿਸ਼ਨ ਦੇ ਨਾਲ ਮੈਂ ਸੁਜੰਦਲ, Lok insaf Tv, ਕੋਟਕਪੂਰਾ।